ਅਜਨਾ ਕੋਈ 1:30 ਵਜੇ ਇਨਫਾਰਮੇਸ਼ਨ ਰਸੀਵਡ ਹੋਈ ਵੀ ਅਮੋਲਾ ਲਹਿਰ ਦੇ 100 ਕਿਲੋ ਮੀਟਰ ਲਗੇ ਦੋ ਕਾਰਾਂ ਦਾ ਅਪਚੇ ਐਕਸੀਡੈਂਟ ਹੋਇਆ ਜੋ ਮੌਕੇ ਤੇ ਜਾ ਕੇ ਜਿਹੜੇ ਜ਼ਖਮੀ ਜਿਹੜੇ ਸੀ ਉਹ ਇੱਥੇ ਹਸਪਤਾਲ ਸਿਵਲ ਲਿਆਂਦੇ ਕਿ ਜਿੱਲਾ ਵਿੱਚ ਇੱਕ ਬੰਦੇ ਦੀ ਸੀਵਲ ਹਸਪਤਾਲ ਦੇ ਮੌਤ ਹੋ ਗਈ ਜਿਹਦਾ ਨਾਮ ਪ੍ਰਕਾਸ਼ ਸਿੰਘਾ ਉਹ ਪੱਲੇਪਿੰਡ ਦਾ ਰਹਿਣ ਵਾਲਾ ਤੇ ਬਾਕੀ ਜਿਹੜੇ ਸੱਤ ਬੰਦੇ ਨੇ ਉਹ ਸਿਵਲ ਇੱਥੇ ਦਾਖਲ ਸੀ ਇਹਨਾਂ ਨੇ ਰੈਫਰ ਗਾਂ ਗੁਲਾੰਗਾ ਹਸਪਤਾਲ ਇੱਕ ਕਾਰ 'ਚ 6 ਸੀ ਇੱਕ 'ਚ 2 ਸੀ ਡਿਜ਼ਾਇਰ ਕਾਰ ਜਿਹਨਾਂ 'ਚ ਇਹਨਾਂ 'ਚ ਪ੍ਰਕਾਸ਼ ਸਿੰਘ ਦੀ ਅਥਰੇ ਉਹ ਦੋ ਜਣੇ ਸੀ ਚਾਚਾ ਭਤੀਜਾ ਤੇ ਦੂਸਰੀ ਗਾੜੀ ਚ ਛੇ ਜਣ ਸਨ ਅ ਟੋਟਲ ਸਾਡੇ ਕੋਲ ਸੱਤ ਜ਼ਖਮੀ ਜਿਹੜੇ ਇੰਜਰਡ ਪੇਸ਼ੈਂਟਸ ਆਏ ਨੇ ਤੇ ਇੱਕ ਸਾਡੇ ਕੋਲ ਬ੍ਰੋਡ ਡੈੱਡ ਪੇਸ਼ੈਂਟ ਆਇਆ ਇਹਦਾ ਨਾਮ ਪ੍ਰਕਾਸ਼ ਸਿੰਘ ਜਿਹੜਾ ਬ੍ਰੋਡ ਡੈੱਡ ਦਾ ਨਾਮ ਪ੍ਰਕਾਸ਼ ਸਿੰਘ son of ਸਿੰਘ ਰੈਜ਼ਡੈਂਟ ਆਪਨ ਡਿਸਟ੍ਰਿਕਟ ਕਮਿਸ਼ਨ ਮੇਤੇ ਦਾ ਰਹਿਣ ਵਾਲਾ ਆ ਤਕਰੀਬ ਟੋਟਲ ਸਾਡੇ ਕੋਲ ਸੱਤ ਪੇਸ਼ੈਂਟ ਸੀਗੇ ਜਿਨ੍ਹਾਂ ਵਿੱਚੋਂ ਟੋਟਲ ਚਾਰ ਪੇਸ਼ੈਂਟਸ ਦੇ ਫ੍ਰੈਕਚਰ ਸੀਗੇ ਉਹਦੇ ਵਿੱਚ ਇੱਕ ਬੱਚਾ ਸੀਗਾ ਜਿਹੜਾ ਕਿ ਆ 4 ਕਿੰਨੇ ਦੇ ਤੋਂ ਪਛ 4 ਸਾਲ ਦਾ 4 ਸਾਲ ਦਾ ਬੱਚਾ ਸੀਗਾ ਉਹਦੇ ਇੱਕ ਲੈਫਟ ਲੈਗ ਦਾ ਫ੍ਰੈਕਚਰ ਸੀਗਾ ਤੇ ਨਾਲ ਤਿੰਨ ਜਿਹੜੇ ਲੇਡੀ ਸੀਗੇ ਉਹਨਾਂ ਦੇ ਵੀ ਫ੍ਰੈਕਚਰ ਸੀਗੇ ਤੇ ਇੱਕ ਜਿਹੜੀ ਲੇਡੀ ਆ ਉਹਦੇ ਹੈਡ ਇੰਜਰੀ ਸੀਗੇ ਟੋਟਲ 4 ਪੇਸ਼ੈਂਟ ਪਰ ਪੇਸ਼ੈਂਟ ਰੈਫਰ ਕੀਤੇ ਗਏ ਨੇ